ਅਕਸਰ ਹੀ ਮਾਪਿਓ ਆਪਣੇ ਪੁੱਤ ਤੇ ਧੀ ਦੇ ਸੁਪਨੇ ਪੂਰੇ ਕਰਨ ਦੇ ਲਈ ਉਹ ਜੋ ਚਾਹੁੰਦੇ ਨੇ ਉਹਨਾਂ ਨੂੰ ਕਰਨ ਦੇ ਲਈ ਉਹ ਪ੍ਰੇਰਿਤ ਕਰਦੇ ਨੇ। ਇੱਕ ਅਜਿਹੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿੱਥੇ ਧੀ ਨੇ ਵਿਦੇਸ਼ ਤੋਂ ਆ ਕੇ ਡਿਊਟੀ ਕਰਦੇ ਆਪਣੇ ਪਿਤਾ ਨੂੰ ਇੱਕ surprise ਦਿੱਤਾ ਹੈ। ਇੱਕ ਭਾਵੁਕ ਤੇ ਇੱਕ ਬਹੁਤ ਹੀ ਅ, ਜਿਹੜੀ ਦਿਲ ਖੁਸ਼ ਕਰਨ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਵੀਡੀਓ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਵਿਦੇਸ਼ 'ਚ ਪੜ੍ਹਾਈ ਕਰਨ ਲਈ ਆਪਣੀ ਧੀ ਨੂੰ ਭੇਜਿਆ ਹੋਇਆ ਹੈ ਤੇ ਪਿਤਾ ਅ, ਡਿਊਟੀ ਕਰਦੇ ਹੈ ਬਤੌਰ ASI, ਤਾਂ ਜਿਸ ਨੂੰ ਧੀ ਨੇ surprise ਦਿੱਤਾ ਹੈ। ਕਈ ਸਾਲਾਂ ਤੋਂ ਬਾਅਦ ਉਹ ਮੁੜ ਆਪਣੇ ਪੰਜਾਬ ਆਈ ਹੈ ਤਾਂ ਡਿਊਟੀ ਕਰਦੇ ਪਿਤਾ ਨੂੰ ਔਨ ਡਿਊਟੀ ਹੀ ਉਹ ਮਿਲਦੀ ਹੈ, ਤਾਂ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਇੱਕ ਵਾਰ ਝਾਤ ਮਾਰੋ ਇਸ ਪੂਰੀ ਵੀਡੀਓ ਤੇ, ਅੰਤ 'ਚ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਅਕਸਰ ਹੀ ਮਾਪਿਓ ਆਪਣੇ ਪੁੱਤ ਤੇ ਧੀ ਦੇ ਸੁਪਨੇ ਪੂਰੇ ਕਰਨ ਦੇ ਲਈ ਉਹ ਜੋ ਚਾਹੁੰਦੇ ਨੇ ਉਹਨਾਂ ਨੂੰ ਕਰਨ ਦੇ ਲਈ ਉਹ ਪ੍ਰੇਰਿਤ ਕਰਦੇ ਨੇ। ਇੱਕ ਅਜਿਹੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿੱਥੇ ਧੀ ਨੇ ਵਿਦੇਸ਼ ਤੋਂ ਆ ਕੇ ਡਿਊਟੀ ਕਰਦੇ ਆਪਣੇ ਪਿਤਾ ਨੂੰ ਇੱਕ surprise ਦਿੱਤਾ ਹੈ। ਇੱਕ ਭਾਵੁਕ ਤੇ ਇੱਕ ਬਹੁਤ ਹੀ ਅ, ਜਿਹੜੀ ਦਿਲ ਖੁਸ਼ ਕਰਨ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਵੀਡੀਓ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਵਿਦੇਸ਼ 'ਚ ਪੜ੍ਹਾਈ ਕਰਨ ਲਈ ਆਪਣੀ ਧੀ ਨੂੰ ਭੇਜਿਆ ਹੋਇਆ ਹੈ ਤੇ ਪਿਤਾ ਅ, ਡਿਊਟੀ ਕਰਦੇ ਹੈ ਬਤੌਰ ASI, ਤਾਂ ਜਿਸ ਨੂੰ ਧੀ ਨੇ surprise ਦਿੱਤਾ ਹੈ। ਕਈ ਸਾਲਾਂ ਤੋਂ ਬਾਅਦ ਉਹ ਮੁੜ ਆਪਣੇ ਪੰਜਾਬ ਆਈ ਹੈ ਤਾਂ ਡਿਊਟੀ ਕਰਦੇ ਪਿਤਾ ਨੂੰ ਔਨ ਡਿਊਟੀ ਹੀ ਉਹ ਮਿਲਦੀ ਹੈ, ਤਾਂ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਇੱਕ ਵਾਰ ਝਾਤ ਮਾਰੋ ਇਸ ਪੂਰੀ ਵੀਡੀਓ ਤੇ, ਅੰਤ 'ਚ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਅਕਸਰ ਹੀ ਮਾਪਿਓ ਆਪਣੇ ਪੁੱਤ ਤੇ ਧੀ ਦੇ ਸੁਪਨੇ ਪੂਰੇ ਕਰਨ ਦੇ ਲਈ ਉਹ ਜੋ ਚਾਹੁੰਦੇ ਨੇ ਉਹਨਾਂ ਨੂੰ ਕਰਨ ਦੇ ਲਈ ਉਹ ਪ੍ਰੇਰਿਤ ਕਰਦੇ ਨੇ। ਇੱਕ ਅਜਿਹੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿੱਥੇ ਧੀ ਨੇ ਵਿਦੇਸ਼ ਤੋਂ ਆ ਕੇ ਡਿਊਟੀ ਕਰਦੇ ਆਪਣੇ ਪਿਤਾ ਨੂੰ ਇੱਕ surprise ਦਿੱਤਾ ਹੈ। ਇੱਕ ਭਾਵੁਕ ਤੇ ਇੱਕ ਬਹੁਤ ਹੀ ਅ, ਜਿਹੜੀ ਦਿਲ ਖੁਸ਼ ਕਰਨ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਵੀਡੀਓ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਵਿਦੇਸ਼ 'ਚ ਪੜ੍ਹਾਈ ਕਰਨ ਲਈ ਆਪਣੀ ਧੀ ਨੂੰ ਭੇਜਿਆ ਹੋਇਆ ਹੈ ਤੇ ਪਿਤਾ ਅ, ਡਿਊਟੀ ਕਰਦੇ ਹੈ ਬਤੌਰ ASI, ਤਾਂ ਜਿਸ ਨੂੰ ਧੀ ਨੇ surprise ਦਿੱਤਾ ਹੈ। ਕਈ ਸਾਲਾਂ ਤੋਂ ਬਾਅਦ ਉਹ ਮੁੜ ਆਪਣੇ ਪੰਜਾਬ ਆਈ ਹੈ ਤਾਂ ਡਿਊਟੀ ਕਰਦੇ ਪਿਤਾ ਨੂੰ ਔਨ ਡਿਊਟੀ ਹੀ ਉਹ ਮਿਲਦੀ ਹੈ, ਤਾਂ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਇੱਕ ਵਾਰ ਝਾਤ ਮਾਰੋ ਇਸ ਪੂਰੀ ਵੀਡੀਓ ਤੇ, ਅੰਤ 'ਚ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ। ਅਕਸਰ ਹੀ ਮਾਪਿਓ ਆਪਣੇ ਪੁੱਤ ਤੇ ਧੀ ਦੇ ਸੁਪਨੇ ਪੂਰੇ ਕਰਨ ਦੇ ਲਈ ਉਹ ਜੋ ਚਾਹੁੰਦੇ ਨੇ ਉਹਨਾਂ ਨੂੰ ਕਰਨ ਦੇ ਲਈ ਉਹ ਪ੍ਰੇਰਿਤ ਕਰਦੇ ਨੇ। ਇੱਕ ਅਜਿਹੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ, ਜਿੱਥੇ ਧੀ ਨੇ ਵਿਦੇਸ਼ ਤੋਂ ਆ ਕੇ ਡਿਊਟੀ ਕਰਦੇ ਆਪਣੇ ਪਿਤਾ ਨੂੰ ਇੱਕ surprise ਦਿੱਤਾ ਹੈ। ਇੱਕ ਭਾਵੁਕ ਤੇ ਇੱਕ ਬਹੁਤ ਹੀ ਅ, ਜਿਹੜੀ ਦਿਲ ਖੁਸ਼ ਕਰਨ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਵੀਡੀਓ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਵਿਦੇਸ਼ 'ਚ ਪੜ੍ਹਾਈ ਕਰਨ ਲਈ ਆਪਣੀ ਧੀ ਨੂੰ ਭੇਜਿਆ ਹੋਇਆ ਹੈ ਤੇ ਪਿਤਾ ਅ, ਡਿਊਟੀ ਕਰਦੇ ਹੈ ਬਤੌਰ ASI, ਤਾਂ ਜਿਸ ਨੂੰ ਧੀ ਨੇ surprise ਦਿੱਤਾ ਹੈ। ਕਈ ਸਾਲਾਂ ਤੋਂ ਬਾਅਦ ਉਹ ਮੁੜ ਆਪਣੇ ਪੰਜਾਬ ਆਈ ਹੈ ਤਾਂ ਡਿਊਟੀ ਕਰਦੇ ਪਿਤਾ ਨੂੰ ਔਨ ਡਿਊਟੀ ਹੀ ਉਹ ਮਿਲਦੀ ਹੈ, ਤਾਂ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਇੱਕ ਵਾਰ ਝਾਤ ਮਾਰੋ ਇਸ ਪੂਰੀ ਵੀਡੀਓ ਤੇ, ਅੰਤ 'ਚ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ।